ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਤਰੀਕ ਆ ਤੇ ਤਾਜ਼ਾ ਹਾਲਾਤ ਤੋਂ ਜਾਣੂ ਕਰਾ ਦਿੰਨੇ ਆ। ਲਾਡੀ ਗਰੁੱਪ ਗੁਰਦਾਸਪੁਰ ਚੈਰੀਟੇਬਲ ਹਸਪੀਟਲ ਸ਼ਿਕਾਰ ਮਾਸੀਆਂ ਖੜੇ ਆ, ਜਿੱਥੇ ਕਿ ਹੱਬ ਬਣੀ ਹੈ ਤੇ ਸਾਡੇ ਵੀਰ ਦਿਲਬਾਗ ਸਿੰਘ ਜੀ ਰੀਡਰ ਡੀਐਸਪੀ ਸਾਹਿਬ ਪਿੰਡ ਪਿੰਡਾਂ ਰੋੜੀ ਤੋਂ, ਜਿਨ੍ਹਾਂ ਨੂੰ ਬੇਨਤੀ ਕੀਤੀ ਸੀ ਕਿ ਸੁੱਕੇ ਚਾਰੇ ਵਾਸਤੇ ਤੂੜੀ ਦੀ ਬਹੁਤ ਜ਼ਰੂਰਤ ਹੈ, ਚਾਰੇ ਦੀ, ਫੀਡ ਦੀ ਬਹੁਤ ਜ਼ਰੂਰਤ ਹੈ, ਤੇ ਅੱਜ ਇਹ ਲੈ ਕੇ ਫੀਡ ਤੇ ਆਪਣੇ ਚਾਰਾ ਤੂੜੀ ਇਹ ਪਹੁੰਚੇ ਨੇ ਤੇ ਆਪਣੀ ਜ਼ਬਾਨੀ ਦੱਸਣਗੇ ਕਿ ਜਿੱਥੇ ਇਹਨਾਂ ਨੇ ਲਾਈ ਹੈ ਤੇ ਉੱਥੇ ਦੇ ਕੀ ਹਾਲਾਤ ਨੇ ਤੇ ਅਗਾੜੀ ਸੰਗਤ ਨੂੰ ਇਹਨਾਂ ਦੀ ਕੀ ਅਪੀਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਾੜੇ ਹਾਲਾਤ ਨੇ। ਅੱਜ ਅਸੀਂ ਆਣ ਕੇ ਗਰਾਊਂਡ ਲੈਵਲ ਤੇ ਵੇਖਿਆ। ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ ਅਪੀਲ ਆ ਕਿ ਸਾਰੇ ਹੀ ਵੱਧ ਚੜ੍ਹ ਕੇ ਜਿਹੜਾ ਵਾ ਹਿੱਸਾ ਪਾਉਣ। ਬਹੁਤ ਹੀ ਨੁਕਸਾਨ ਹੋ ਚੁੱਕਾ ਲੋਕਾਂ ਦਾ ਤੇ ਔਰ ਜਿੱਥੇ ਵੀ ਕੋਈ ਚਾਰਾ ਦੇ ਕੇ ਆਏ ਆ, ਕੋਈ ਗੁੱਜਰ ਭਰਾ ਲਾ ਲਓ, ਦੂਸਰੇ ਲਾ ਲਓ, ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ। ਤੇ ਮੇਰਾ ਵੀਰ ਲੋਕਾਂ ਨੂੰ ਅਪੀਲ ਆ ਵੀ ਮਹਾਰਾਜ ਇਦਾਂ ਕਰਨ ਵੀ ਸਾਰੇ ਹੀ ਲੈ ਕੇ ਆਉਣ, ਜਿੱਥੋਂ ਤੱਕ ਵੀ ਕੋਈ ਕਰ ਸਕਦਾ ਵਾ ਸੇਵਾ, ਉਹ ਜ਼ਰੂਰ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜ਼ਰੂਰ ਦੋ ਲਫ਼ਜ਼। ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਹੀ ਅਪੀਲ ਆ, ਜੋ ਭਾਜੀ ਨੇ ਕਹਤਾ ਵੀ।
ਇਹ ਬਹੁਤ ਹਾਲਾਤ ਅਗਾੜੀ ਬੈਕਾਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੋ, ਅੰਦਰ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।